ਕੀਤੀ ਗਈ ਅੱਜ ਦੀ?
ਅੱਜ ਮੁੱਖ ਮੰਤਰੀ ਤੀਰਥ ਯਾਤਰਾ ਅ, ਦੇ ਤਹਿਤ Fazilka ਤੋਂ ਅ, ਤਲਵੰਡੀ ਸਾਬੋ ਔਰ ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਅ, ਬੱਸ ਨੂੰ ਰਵਾਨਾ ਕੀਤਾ ਹੈ। ਸਾਡੇ Fazilka ਤੋਂ ਜਿਹੜੇ ਜਿਨ੍ਹਾਂ ਨੇ ਗੁਰਧਾਮਾਂ ਦੇ ਦਰਸ਼ਨ ਕਰਨੇ ਨੇ, ਉਹ ਅੱਜ ਇਸ ਬੱਸ ਰਾਹੀਂ ਜਿਹੜਾ ਮੁੱਖ ਮੰਤਰੀ ਤੀਰਥ ਯਾਤਰਾ ਜੋ ਬਿਲਕੁਲ ਮੁਫਤ ਸ਼ਰਧਾਲੂਆਂ ਨੂੰ ਕਰਵਾਈ ਜਾ ਰਹੀ ਹੈ, ਉਸ ਤਹਿਤ ਜਾ ਰਹੇ ਨੇ ਔਰ ਅੱਜ ਔਰ ਕੱਲ੍ਹ ਦੋ ਦਿਨ ਦਾ ਇਹ ਟੂਰ ਹੈ ਔਰ ਉੱਥੇ ਜਾ ਕੇ ਆਪਣੇ ਆਪਣੇ ਜਿਹੜੇ ਪਰਮਾਤਮਾ ਜਿਨ੍ਹਾਂ ਨੂੰ ਲੋਕ ਮੰਨਦੇ ਨੇ, ਸਾਡੇ ਅ, ਜਿਵੇਂ ਅ, ਸ਼੍ਰੀ ਤਲਵੰਡੀ ਸਾਬੋ ਹੈ, ਸ਼੍ਰੀ ਅ, ਅ, ਅੰਮ੍ਰਿਤਸਰ ਸਾਹਿਬ, ਉੱਥੇ ਜਾ ਕੇ ਮੱਥਾ ਟੇਕਣਗੇ ਔਰ ਜਿਹੜੇ ਪਰਿਵਾਰ ਜਾ ਨਹੀਂ ਸਕਦੇ, ਉਹ ਅੱਜ ਇਸ ਬੱਸ ਰਾਹੀਂ ਅ, ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ। ਇੱਕ ਬੱਸ ਦੇ ਵਿੱਚ ਅਸੀਂ ਹਰ ਹਫਤੇ ਇੱਕ ਬੱਸ ਭੇਜਦੇ ਹਾਂ। ਅ, ਪਿਛਲੇ ਹਫਤੇ ਅਸੀਂ ਅ, ਸ਼੍ਰੀ ਸਾਲਾਸਰ ਧਾਮ ਬੱਸ ਭੇਜੀ ਸੀ ਸ਼ਰਧਾਲੂਆਂ ਦੀ। ਅੱਜ ਅਸੀਂ ਅ, ਜਿਹੜੀ ਦੂਸਰੀ ਬੱਸ ਭੇਜੀ, ਅਗਲੇ ਹਫਤੇ ਤਕਰੀਬਨ ਚਾਲੀ ਦੇ ਕਰੀਬ ਇਸ ਵੋਲਵੋ ਜਿਹੜੀ ਅ, ਪ- ਪੰਜਾਬ ਸਰਕਾਰ ਦਾ ਬੱਸ ਜਿਹੜੀ ਅਰੇਂਜ ਕੀਤੀ ਹੈ, ਉਸ ਵਿੱਚ ਜਾ ਰਹੇ ਨੇ।
ਆਮ ਸ਼ਰਧਾਲੂ ਜੇ ਜਾਣਾ ਹੋਵੇ ਤਾਂ ਬੁਕਿੰਗ ਕਿਸ ਤਰ੍ਹਾਂ ਕਰਾਈ ਜਾ ਸਕਦੀ ਉਹਨਾਂ ਵਾਸਤੇ?
ਦੇਖੋ, ਅ, ਤਹਿਸੀਲਦਾਰ ਦੇ ਦਫ਼ਤਰ ਜਾਂ ਸਾਡੇ ਮੇਰੇ ਆਪਣੇ ਦਫ਼ਤਰ ਆ ਕੇ ਕੋਈ ਵੀ ਜਿਹੜਾ ਜਿਹੜਾ ਜਾਣਾ ਚਾਹੁੰਦਾ ਹੈ, ਕਿਤੇ ਵੀ ਜਾਣਾ ਚਾਹੁੰਦਾ ਹੈ, ਉਹ ਆ ਕੇ ਇੱਥੇ ਆਪਦਾ ਜਿਹੜਾ ਆਧਾਰ ਕਾਰਡ ਸਾਨੂੰ ਦੇ ਦੇ ਔਰ ਉਹਨਾਂ ਨੂੰ ਟਾਈਮ ਦਿੱਤਾ ਜਾਊਗਾ ਕਿ ਹਫਤੇ ਦਸ ਦਿਨਾਂ ਵਿੱਚ ਕਦੋਂ ਜਿਹੜੀ ਅਗਲੀ ਬੱਸ ਹੈ ਉਹ ਕਿੱਥੇ ਜਾਣੀ ਹੈ। ਉਹ ਆ ਕੇ ਫਿਰ ਜਿਹੜਾ ਹੈ ਆਪਣਾ ਅ, ਗੁਰੂ ਧਾਮਾਂ ਦੇ ਦਰਸ਼ਨ ਜਾ ਕੇ ਕਰ ਸਕਦਾ ਹੈ। ਇਹ ਬੱਸਾਂ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ, ਅ, ਸ਼੍ਰੀ ਤਲਵੰਡੀ ਸਾਬੋ, ਸ਼੍ਰੀ ਅਨੰਦਪੁਰ ਸਾਹਿਬ, ਅ, ਸ਼੍ਰੀ ਸਾਲਾਸਰ ਧਾਮ, ਸ਼੍ਰੀ ਖਾਟੂ ਧਾਮ, ਅ, ਮਾਤਾ ਵੈਸ਼ਨੋ ਦੇਵੀ, ਮਾਤਾ ਨੈਣਾ ਦੇਵੀ, ਮਾਤਾ ਚਿੰਤਪੁਰਨੀ ਔਰ ਇਹਨਾਂ ਸਾਰੀਆਂ ਅ, ਜਿਹੜੀਆਂ ਧਾਰਮਿਕ ਥਾਵਾਂ ਨੇ, ਉੱਥੇ ਇਹ ਜਿਹੜੀਆਂ ਬੱਸਾਂ ਰਵਾਨਾ ਕੀਤੀਆਂ ਜਾ ਰਹੀਆਂ।
ਹਾਂਜੀ ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤਾਂ ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਤੁਸੀਂ ਦਰਸ਼ਨ ਕਰਨ ਲਈ ਜਾ ਰਹੇ ਹੋ?
ਬਹੁਤ ਵਧੀਆ ਜੀ। ਸਰ ਜੀ, ਪਹਿਲੀ ਵਾਰੀ ਹੋਇਆ ਜੀ Fazilka ਜ਼ਿਲ੍ਹੇ 'ਚ, ਜੋ ਪੰਜਾਹ ਸਾਲਾਂ 'ਚ ਸਾਨੂੰ ਪਹਿਲੀ ਵਾਰੀ ਮੌਕਾ ਮਿਲਿਆ ਹੈ ਇਹਨਾਂ ਬੱਸਾਂ ਤੇ ਚੜ੍ਹਨ ਦਾ। ਇਸ ਐਮਐਲਏ ਜੀ ਦਾ ਧੰਨਵਾਦ ਕਰਦੇ ਹਾਂ ਜੀ, ਜੋ ਸਾਨੂੰ ਗੁਰੂ ਯਾਤਰਾ, ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਲੈ ਚੱਲੇ ਨੇ ਜੀ। ਸਾਡੇ ਸੀਐਮ ਦਾ ਸਾਹਿਬ ਦਾ ਜੀ, ਸਾਡੇ ਐਮਐਲਏ ਸਾਹਿਬ ਸਵਣਾ ਸਾਹਿਬ ਦਾ ਜੀ।